ਉਹ ਸਕੂਲ। ਲਓ ਵੀ ਦੋਸਤੋ, ਅੱਜ ਅਸੀਂ ਕੈਨੇਡਾ ਦੇ ਵਿੱਚ ਰੋਡ ਕਿਵੇਂ ਕ੍ਰੋਸ ਕਰੀਦੀ ਹੈ, ਪੈਦਲ ਆ ਕਿਵੇਂ ਰੋਡ ਕ੍ਰੋਸ ਕਰਦੇ ਆ, ਉਹ ਪ੍ਰੋਸੀਜਰ ਦੇਖਦੇ ਆ। ਇਸ ਤਰ੍ਹਾਂ ਫੁੱਟਪਾਥ ਤੋਂ ਬੰਦਾ ਤੁਰਿਆ ਹੁੰਦਾ ਪੈਦਲ, ਇੱਧਰ ਨਾਲ ਨਾਲ ਰੋਡ ਆ। ਆਹ ਚੌਂਕ ਆ ਗਿਆ, ਚਾਰ ਸੜਕਾਂ ਪੱਟਦੀਆਂ ਆਹ, ਸਿੱਧੀ ਜਾਂਦੀ ਇੱਕ ਸਾਹਮਣੇ ਤੇ ਇੱਕ ਇੱਧਰ ਨੂੰ। ਤਾਂ ਅਸੀਂ ਜਦੋਂ ਰੋਡ ਕ੍ਰੋਸ ਕਰਨੀ ਆ ਤਾਂ ਇੱਕ ਆਹ ਲਾਈਟਾਂ ਵਾਲਾ ਖੰਭਾ ਲੱਗਿਆ ਹੋਇਆ, ਇਹਦੇ ਤੇ ਇੱਕ ਆਹ ਨਿਸ਼ਾਨ ਲੱਗਿਆ ਹੁੰਦਾ, ਪੁਸ਼ ਬਟਨ ਫਾਰ, ਤੇ ਉਹ ਪੁਸ਼ ਬਟਨ ਕਰਨ ਦੇ ਜਦੋਂ ਸਾਹਮਣੇ ਇੱਕ ਆਹ ਸਿਗਨਲ ਹੋ ਜਾਂਦਾ ਜੀ ਪੈਦਲ ਬੰਦੇ ਦੇ ਨਿਸ਼ਾਨ ਵਾਲਾ, ਤਾਂ ਉਹਦਾ ਮਤਲਬ ਫਿਰ ਰੋਡ ਕਲੀਅਰ ਹੋ ਗਈ ਪੈਦਲ ਬੰਦਿਆਂ ਵਾਸਤੇ। ਜਿਹੜੀਆਂ ਗੱਡੀਆਂ ਉਹ ਰੁਕ ਜਾਂਦੀਆਂ, ਪੈਦਲ ਬੰਦੇ ਜਿਹੜੇ ਆ ਉਹ ਲੰਘ ਸਕਦੇ ਆ। ਆਹ ਹੁਣ ਬਾਈ ਪੈਦਲ ਆ ਰਿਹਾ ਵਾਪਸ। ਉਹ ਉੱਪਰ ਇਹਦੇ ਨਿਸ਼ਾਨ ਆ। ਹੁਣ ਉਹ ਨਿਸ਼ਾਨ ਟਾਈਮ ਦੇਣ ਲੱਗ ਪਿਆ ਵੀ ਭਾਈ ਧਿਆਨ ਰੱਖੋ, ਹੁਣ ਅੱਠ ਸਕਿੰਟ ਰਹਿ ਗਏ, ਹੁਣ ਸੱਤ ਰਹਿ ਗਏ, ਛੇ, ਪੰਜ, ਚਾਰ। ਤਾਂ ਜੇ ਕੋਈ ਪੈਦਲ ਬੰਦਾ ਨਹੀਂ ਆਉਂਦਾ ਤਾਂ ਫਿਰ ਗੱਡੀਆਂ ਲੰਘਣ ਲੱਗ ਜਾਂਦੀਆਂ। ਤੇ ਜਦੋਂ ਬਿਲਕੁਲ ਉਹ ਨਿਸ਼ਾਨ ਪੰਜੇ ਦਾ ਆ ਜਾਂਦਾ ਵੀ ਰੁਕ ਜਾਓ, ਸਾਵਧਾਨ, ਤਾਂ ਪੈਦਲ ਬੰਦੇ ਫਿਰ ਰੁਕ ਜਾਂਦੇ ਆ। ਸੋ ਇਸ ਤਰ੍ਹਾਂ ਦਾ ਪ੍ਰੋਸੀਜਰ ਆ। ਇੱਧਰ ਆ ਸਕੂਲ ਆ, ਹੁਣ ਇੱਧਰ ਆਹ ਬੰਦੇ ਪੈਦਲ ਲੰਘ ਰਹੇ ਆ, ਗੱਡੀਆਂ ਖੜ੍ਹੀਆਂ ਔਰ ਬਕਾਇਦਾ ਉਹ ਲਾਈਨ ਤੋਂ ਪਿੱਛੇ ਖੜ੍ਹਦੀਆਂ ਔਰ ਪੈਦਲ ਬੰਦੇ ਬੜੇ ਆਰਾਮ ਨਾਲ ਲੰਘਦੇ ਆ। ਉਹ ਹੁਣ ਸਿਗਨਲ ਆਉਣ ਲੱਗ ਪਿਆ ਪੈਦਲ ਲੰਘਣ ਵਾਲਿਆਂ ਵਾਸਤੇ। ਜਦੋਂ ਸਿਗਨਲ ਖਤਮ ਹੋਊਗਾ ਉਦੋਂ ਹੀ ਟ੍ਰੈਫਿਕ ਚੱਲੂਗੀ, ਓਨਾ ਚਿਰ ਕਾਰ ਇੱਥੇ ਖੜ੍ਹੀ ਆ। ਜ਼ੀਰੋ, ਹੁਣ ਉਹ ਸਿਗਨਲ ਜ਼ੀਰੋ ਹੋ ਗਿਆ ਜੀ। ਹੁਣ ਜਿਹੜਾ ਟ੍ਰੈਫਿਕ ਆ ਉਹ ਚੱਲੂਗਾ ਔਰ ਟ੍ਰੈਫਿਕ ਬੜਾ ਫਾਸਟ ਚੱਲਦਾ। ਜੇ ਤੁਸੀਂ ਬਿਨਾਂ ਸਿਗਨਲ ਨੱਪੇ ਸੜਕ 'ਤੇ ਆ ਗਏ ਤਾਂ ਫਿਰ ਤੁਹਾਡਾ ਜੇ ਕੋਈ ਨੁਕਸਾਨ ਹੁੰਦਾ ਤੁਸੀਂ ਜ਼ਿੰਮੇਦਾਰ ਹੋ, ਵਹੀਕਲ ਡਰਾਈਵਰ ਜ਼ਿੰਮੇਵਾਰ ਨਹੀਂ। ਔਰ ਜੇ ਤੁਸੀਂ ਨਿਸ਼ਾਨ ਨੱਪਿਆ ਹੋਇਆ ਤਾਂ ਫਿਰ ਵਹੀਕਲ ਵਾਲੇ ਦੀ ਜ਼ਿੰਮੇਵਾਰੀ ਹੈ। ਸੋ ਇਸ ਤਰ੍ਹਾਂ ਜਦੋਂ ਇੱਧਰਲੇ ਪਾਸੇ ਜਾਣਾ ਤਾਂ ਵੀ ਆ ਨਿਸ਼ਾਨ ਨੱਪਣਾ।
ਇੱਕ ਸੌ ਅੜਤਾਲੀ
ਕਿੰਨਾ ਜੀ?
ਇੱਕ ਸੌ ਅੜਤਾਲੀ।
ਬਾਹਠ ਇੱਕ ਸੌ ਅੜਤਾਲੀ ਤੇ ਚੱਲਦਾ।
ਬਾਹਠ ਤਾਂ ਇਹੀ ਆ,
ਬਾਹਠ ਤਾਂ ਪਿੱਛੇ ਰਹਿ ਗਈ, ਬਾਹਠ ਤਾਂ ਪਿੱਛੇ, ਇੱਕ ਸੌ ਅੜਤਾਲੀ ਸਟਰੀਟ।
ਇੱਕ ਸੌ ਅੜਤਾਲੀ ਤਾਂ ਹੁਣ ਸਾਨੂੰ ਵੀ ਨਹੀਂ ਬਹੁਤਾ ਪਤਾ ਜੀ। ਬਾਹਠ ਇੱਕ ਸੌ ਅੜਤਾਲੀ,
ਤੇ ਆਪਣੇ ਤਾਂ ਇੱਕ ਸੌ ਬਵੰਜਾ, ਤੁਸੀਂ ਪਿੱਛੇ ਨਹੀਂ ਆਉਂਦੇ।
ਹਾਂ ਇਹ ਤਾਂ ਬਾਈ ਪੰਗਾ ਪੈ ਗਿਆ। ਚਲੋ ਜੀ, ਔਰ ਇੱਕ ਹੋਰ ਦੱਸਾਂ ਮੈਂ ਤੁਹਾਨੂੰ, ਸਾਈਕਲਿੰਗ ਵਾਲਿਆਂ ਵਾਸਤੇ ਸਪੈਸ਼ਲ ਨਿਸ਼ਾਨ ਬਣਿਆ ਹੋਇਆ। ਆਹ ਜਿਹੜਾ ਏਰੀਆ ਆ ਦੇਖੋ, ਕੋਈ ਗੱਡੀ ਨਹੀਂ ਖੜੀ ਇਸ ਪੱਟੀ ਤੋਂ ਉਰਲੇ ਪਾਸੇ, ਇਹ ਸਿਰਫ ਸਾਈਕਲਿੰਗ ਵਾਸਤੇ ਹੈ। ਪੱਟੀ ਤੋਂ ਉਰਲਾ ਏਰੀਆ ਸਾਈਕਲਿੰਗ ਵਾਸਤੇ, ਆਹ ਫੁੱਟਪਾਥ ਪੈਦਲ ਬੰਦਿਆਂ ਵਾਸਤੇ, ਤੇ ਉਹ ਰੋਡ ਜਿਹੜੀ ਆ ਇਹ ਹੈਗੀ one two four lane road ਆ ਜੀ। ਤਾਂ ਇਹ ਫੋਰ ਲੇਨ ਰੋਡ ਜਿਹੜੀ ਆ ਵਹੀਕਲਾਂ ਵਾਸਤੇ, ਵਹੀਕਲ ਜਦੋਂ ਖੜ੍ਹਦੇ ਆ ਨਾ ਜੀ ਬਕਾਇਦਾ ਪੂਰਾ ਡਿਸਟੈਂਸ ਰੱਖਿਆ ਜਾਂਦਾ ਜੀ। ਆਪਣੇ ਆਮ ਤੌਰ 'ਤੇ ਰਿਵਾਜ਼ ਹੁੰਦਾ ਜਮਾਂ ਨਾਲ ਨਾਲ ਲਾ ਦਿੰਦੇ ਆ, ਅਤੇ ਜੇ ਗੱਡੀ ਕਿਸੇ ਟਾਈਮ ਬੈਕ ਕਰਨੀ ਪੈ ਜੇ ਇੱਕ ਗਿੱਠ ਵੀ ਜਗ੍ਹਾ ਨਹੀਂ ਹੁੰਦੀ।
ਤਾਂ ਵੀ ਜ਼ਿਆਦਾ ਅਗਲਾ
ਇਹ ਜਦੋਂ ਵੀ ਰੁਕਦੇ ਆ ਪੂਰਾ ਡਿਸਟੈਂਸ ਆ, ਹੁਣ ਗੱਡੀ ਰੁਕੂਗੀ ਇੰਨੇ ਡਿਸਟੈਂਸ 'ਤੇ ਹੀ ਰੁਕਣਾ ਇਹਨੇ।
ਜ਼ਿਆਦਾ ਅਗਲਾ ਆਪ ਹੀ ਫੜਿਆ ਹੁੰਦਾ, ਉਹ ਗੱਡੀ ਵਾਲਾ ਦਿਖਾਇਆ
ਹਾਂ,
ਆਲਾ ਦੇਖੋ ਕਿੱਦਾਂ ਹੀ
ਮਤਲਬ ਡਰਾਈਵਿੰਗ ਦਾ ਪੂਰਾ ਜਿਹੜਾ ਇਹਨਾਂ ਦੀ ਪ੍ਰੈਕਟਿਸ ਹੁੰਦੀ ਹੈ ਔਰ ਉਹ ਪੂਰੇ ਰੂਲ ਫੋਲੋ ਕਰਦੇ ਨੇ, ਔਰ ਡਰਾਈਵਿੰਗ ਫਾਸਟ ਵੀ ਬਹੁਤ ਹੁੰਦੀ ਹੈ। ਪੂਰੀ ਬਿਜੀ ਰੋਡ 'ਤੇ ਸੱਠ ਤੱਕ ਦੀ ਤਾਂ ਆਮ ਸਪੀਡ ਆ, ਅਤੇ ਜਿੱਥੇ ਕਿਤੇ ਜ਼ਿਆਦਾ ਹੈਗੀ ਉੱਥੇ ਫਿਰ ਜ਼ਿਆਦਾ ਵੀ ਚੱਲਦੇ ਆ। ਕੱਲ੍ਹ ਅਸੀਂ ਇੱਕ ਰੋਡ ਐਕਸੀਡੈਂਟ ਦੇਖਿਆ, ਉਹ ਰੈੱਡ ਲਾਈਨ ਕ੍ਰੋਸ ਕਰ ਗਿਆ ਤਾਂ ਬਸ ਫਿਰ ਬੜੀ ਬੁਰੀ ਤਰ੍ਹਾਂ ਉਹ ਗੱਡੀਆਂ ਦੀ ਟੱਕਰ ਹੋਈ। ਆ ਆ ਗਿਆ ਆਪਣਾ ਸਾਈਕਲ ਦਾ ਨਿਸ਼ਾਨ। ਸੋ ਇਹ ਸਾਰੀ ਰੋਡ ਜਿਹੜੀ ਆ, ਰੋਡ ਦਾ ਇੰਨਾ ਹਿੱਸਾ ਇਹ ਸਾਈਕਲਿੰਗ ਵਾਸਤੇ ਰਿਜ਼ਰਵ ਆ, ਇੱਧਰ ਕੋਈ ਵਹੀਕਲ ਨਹੀਂ ਆ ਸਕਦਾ। ਔਰ ਲਾਈਟ ਹੈਵੀ ਸਾਰੇ ਵਹੀਕਲ ਇੱਕੋ ਸਪੀਡ 'ਤੇ ਹੀ ਚੱਲਦੇ ਆ। ਬਾਕੀ ਸ਼ਹਿਰ ਦੇ ਜਿਵੇਂ ਜਿਵੇਂ ਅੰਦਰ ਜਾਂਦੇ ਹਾਂ ਤਾਂ ਕੁਝ ਰੋਡਾਂ 'ਤੇ ਬੱਸ ਵਾਸਤੇ ਰਿਜ਼ਰਵ ਆ ਰੋਡ, ਉਸ ਰੋਡ 'ਤੇ ਸਿਰਫ ਬੱਸ ਹੀ ਜਾ ਸਕਦੀ ਹੈ, ਕਿਉਂਕਿ ਬੱਸ ਨੂੰ ਇਹ ਹੁੰਦਾ ਵੀ ਪਹਿਲ ਦਿੱਤੀ ਜਾਂਦੀ ਹੈ।
ਜਿਹੜੀ ਬੱਸ ਆ ਉਸ ਨੂੰ ਦੂਜੀਆਂ ਪ੍ਰਾਈਵੇਟ ਗੱਡੀਆਂ ਨਾਲੋਂ ਪਹਿਲ ਦਿੱਤੀ ਜਾਂਦੀ ਹੈ। ਓਕੇ ਬਾਈ, thank you. ਜਿਵੇਂ ਜਿਵੇਂ ਫਿਰ ਕੋਈ ਆਪਾਂ ਨੂੰ ਨਵੀਂ ਜਾਣਕਾਰੀ ਮਿਲੂਗੀ, ਕਿਉਂਕਿ ਮੈਂ ਇਹ ਚਾਹੁੰਦਾ ਵੀ ਇੱਕ ਬਿਲਕੁਲ ਨਵੇਂ ਬੰਦੇ ਨੂੰ ਇਹ ਇੱਥੋਂ ਦਾ ਸਿਸਟਮ ਕਿਵੇਂ ਪ੍ਰਭਾਵਿਤ ਕਰਦਾ, ਆਪਾਂ ਉਹ ਦੇਖਦੇ ਹਾਂ, ਜਾਂ ਸਿਸਟਮ ਦੇ ਵਿੱਚ ਕੀ ਕੋਈ ਫਰਕ ਆ, ਕੋਈ ਨਵੀਂ ਚੀਜ਼ ਆ, ਉਹ ਦੇਖਦੇ ਹਾਂ। ਆਹ ਹੁਣ ਬੱਸ ਸਟਾਪ ਆ ਗਿਆ ਜੀ। ਆਹ ਬੈਂਚ ਪਿਆ, ਆਹ ਬੱਸ ਵਾਸਤੇ ਜਗ੍ਹਾ ਛੱਡੀ ਹੋਈ ਹੈ ਤੇ ਆਹ ਇੱਧਰ ਆਹ ਸਟਾਪ ਨੰਬਰ ਸਟਾਪ ਲਿਖਿਆ ਹੋਇਆ। ਆਹ ਬੱਸ ਦਾ ਨੰਬਰ ਆ three four five three seven five, telephone number ਆ ਤੇ ਇਹਨੇ ਜਾਣਾ ਕਿੱਥੇ ਆ ਉਹ ਲਿਖਿਆ ਹੋਇਆ। ਜਿਹੜੀ ਤਿੰਨ ਚਾਰ ਪੰਜ ਆ ਉਹ ਵਾਈਟ ਰੌਕ ਸੈਂਟਰ ਜਾਊਗੀ, ਜਿਹੜੀ ਤਿੰਨ ਸੱਤ ਪੰਜ ਆ ਉਹ ਵਾਈਟ ਰੌਕ ਸਾਊਥ ਜਾਊਗੀ। ਸੋ ਇਸ ਤਰ੍ਹਾਂ ਦਾ ਸਿਸਟਮ ਆ ਪੂਰਾ। ਇੱਥੇ ਟੈਲੀਫੋਨ ਨੰਬਰ ਵੀ ਲਿਖਿਆ ਹੋਇਆ। Okay, thank you.